Sheetal Angural ਕਾਫੀ ਚਰਚਾ ਦੇ ਵਿੱਚ ਰਹਿਣ ਵਾਲੇ ਜਲੰਧਰ ਤੋਂ ਆਗੂ ਨੇ, ਆਮ ਆਦਮੀ ਪਾਰਟੀ ਦੇ ਜਲੰਧਰ ਪੱਛਮੀ ਤੋਂ ਵਿਧਾਇਕ। ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀਗਾ ਤੇ ਅਸਤੀਫਾ ਵੀ ਉਹਨਾਂ ਨੇ ਆਪਣਾ ਅਠਾਈ ਮਾਰਚ ਨੂੰ ਦਿੱਤਾ ਸੀ। ਤਾਂ ਇਹ ਹਵਾਲਾ ਸੀ ਉਹਨਾਂ ਦਾ ਕਿ ਜੇਕਰ ਮੇਰਾ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਇੱਥੇ ਜ਼ਿਮਨੀ ਚੋਣ ਹੋਣੀ ਸੀ ਤੇ ਉਹਦਾ ਖਰਚਾ ਫਿਰ ਸਰਕਾਰ ਦੇ ਉੱਤੇ ਪੈਣਾ ਸੀਗਾ, ਇਸ ਕਰਕੇ ਮੈਂ ਫੈਸਲਾ ਇਹ ਵਾਪਸ ਲੈ ਲਿਆ। ਕਹਿੰਦੇ ਨੇ ਮੈਂ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ ਰਹਾਂਗਾ, ਯਾਨੀ ਕਿ ਸ਼ਾਇਦ ਉਹ ਸਿਆਸਤ ਛੱਡ ਰਹੇ ਨੇ। ਸ਼ੀਤਲ ਅੰਗੁਰਾਲ ਕਾਫੀ ਚਰਚਾ ਦੇ ਵਿੱਚ ਰਹਿਣ ਵਾਲੇ ਜਲੰਧਰ ਤੋਂ ਆਗੂ ਨੇ, ਆਮ ਆਦਮੀ ਪਾਰਟੀ ਦੇ ਜਲੰਧਰ ਪੱਛਮੀ ਤੋਂ ਵਿਧਾਇਕ। ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀਗਾ ਤੇ ਅਸਤੀਫਾ ਵੀ ਉਹਨਾਂ ਨੇ ਆਪਣਾ ਅਠਾਈ ਮਾਰਚ ਨੂੰ ਦਿੱਤਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਸਿੱਧਾ ਭਾਜਪਾ ਦੇ ਵਿੱਚ ਐਂਟਰ ਹੋ ਗਏ। ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਹੋਇਆ ਸੀ ਤੇ ਹੁਣ ਉਹਨਾਂ ਨੂੰ ਕੱਲ ਵਿਧਾਨ ਸਭਾ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਸੱਦ ਲਿਆ ਸੀਗਾ ਤੇ ਉਹਨਾਂ ਦੇ ਸੱਦਣ ਤੋਂ ਪਹਿਲਾਂ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ। ਇੱਕ ਚਿੱਠੀ ਉਹਨਾਂ ਨੇ ਲਿਖ ਦਿੱਤੀ ਹੈ ਵਿਧਾਨ ਸਭਾ ਨੂੰ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਹੈ। ਇੱਕ ਤਾਂ ਇਹ ਹਵਾਲਾ ਸੀ ਉਹਨਾਂ ਦਾ ਕਿ ਜੇਕਰ ਮੇਰਾ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਇੱਥੇ ਜ਼ਿਮਨੀ ਚੋਣ ਹੋਣੀ ਸੀ ਤੇ ਉਹਦਾ ਖਰਚਾ ਫਿਰ ਸਰਕਾਰ ਦੇ ਉੱਤੇ ਪੈਣਾ ਸੀਗਾ, ਇਸ ਕਰਕੇ ਮੈਂ ਫੈਸਲਾ ਇਹ ਵਾਪਸ ਲੈ ਲਿਆ ਹੈ। ਤੇ ਦੂਜਾ ਇੱਕ ਇਹ ਵੀ ਉੜਦਾ ਉੜਦਾ ਬਿਆਨ ਆ ਰਿਹਾ ਹੈ ਕਿ ਉਹ ਕਹਿੰਦੇ ਨੇ ਮੈਂ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ ਰਹਾਂਗਾ, ਯਾਨੀ ਕਿ ਸ਼ਾਇਦ ਉਹ ਸਿਆਸਤ ਛੱਡ ਰਹੇ ਨੇ। ਇਹਦਾ ਕੀ ਸੱਚ ਹੈ ਵੀ ਪੁਸ਼ਟੀ ਜੇ ਹੋਊਗੀ ਤਾਂ ਦੱਸਾਂਗੇ। ਤੇ ਦੂਜਾ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵਕੀਲਾਂ ਦੀ ਸਲਾਹ ਦੇ ਮੁਤਾਬਕ ਹੀ ਇਹ ਸਾਰਾ ਕੁਝ ਕੀਤਾ ਹੈ, ਯਾਨੀ ਕਿ ਸ਼ੀਤਲ ਅੰਗੁਰਾਲ ਦਾ ਯੂ ਟਰਨ ਆਉਂਦਾ ਹੋਇਆ ਨਜ਼ਰ ਆ ਰਿਹਾ। ਅਜੇ ਨਤੀਜੇ ਆਉਣੇ ਨੇ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਜਿਹੜਾ ਕੰਮ ਕਰ ਲਿਆ ਹੈ ਉਹ ਆਪਣੇ ਆਪ ਦੇ ਵਿੱਚ ਚਰਚਾ 'ਚ ਹੈ।
ਹੋ ਸਕਦਾ ਉਹਨਾਂ ਨੂੰ ਕਿਸੇ ਜੋਤਸ਼ੀ ਨੇ ਦੱਸਤਾ ਹੋਵੇ ਵੀ ਇਹ ਨਤੀਜੇ ਤਾਂ ਕੋਈ ਹੋਰ ਆਉਣੇ ਨੇ।
ਹੂੰ
ਭਾਰਤੀ ਜਨਤਾ ਪਾਰਟੀ ਉੱਥੇ
ਹੂੰ
ਉਸ ਤਰ੍ਹਾਂ ਦੀ ਪਰਫਾਰਮੈਂਸ ਕਰਦੀ ਨਜ਼ਰ ਨਾ ਆਉਂਦੀ ਹੋਵੇ ਸ਼ੀਤਲ ਅੰਗੁਰਾਲ ਮੁਤਾਬਕ।
ਹੂੰ
ਜੇ ਭਾਜਪਾ ਚੋਂ ਗਏ ਨੇ, ਮੰਨ ਲਓ ਸਥਿਤੀ ਕਿਸ ਤਰ੍ਹਾਂ ਦੀ ਬਣਦੀ ਹੈ, ਕੱਲ੍ਹ ਨੂੰ ਜੇ ਚੋਣ ਆਉਂਦੀ ਹੈ, ਇਹ ਕੀ ਜ਼ਰੂਰੀ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਖੜੇ ਹੋ ਕੇ ਸ਼ੀਤਲ ਅੰਗੁਰਾਲ ਦੁਬਾਰਾ ਤੋਂ ਵਿਧਾਇਕ ਬਣ ਜਾਣਗੇ?
ਹੂੰ ਹੂੰ
ਕਈ ਵਾਰੀ ਸਥਿਤੀ ਇਸ ਕਿਸਮ ਦੀ ਹੁੰਦੀ ਹੈ, ਆਪਣੇ ਪਿੰਡਾਂ 'ਚ ਅਕਸਰ ਕਿਹਾ, ਕਈ ਵਾਰੀ ਲਾਲਚ ਦੇ ਵਿੱਚ ਦੂਹਰਾ ਪ੍ਰਸ਼ਾਦ ਲੈਂਦੇ ਨੇ ਕਿਸੇ ਸਮਾਗਮ 'ਚੋਂ।
ਹੂੰ
ਪਹਿਲਾ ਪ੍ਰਸ਼ਾਦ ਲੈ ਕੇ ਪਿੱਛੇ ਕਰ ਲਿਆ, ਦੂਜੇ ਲਈ ਹੱਥ ਅੱਗੇ ਕਰਤਾ, ਅੱਗੋਂ ਪ੍ਰਸ਼ਾਦ ਦੇਣ ਵਾਲੇ ਨੇ ਕਹਿਤਾ ਵੀ ਤੇਰੇ ਕੋਲ ਤਾਂ ਹੈਗਾ, ਤੇ ਜਿਹੜਾ ਪਿੱਛੇ ਹੱਥ ਕੀਤਾ ਸੀ ਉਹ ਕੁੱਤਾ ਖਾ ਗਿਆ। ਇਹ ਸ਼ੀਤਲ ਅੰਗੁਰਾਲ ਨੂੰ ਜਲਦੀ ਸਮਝ ਆ ਗਈ ਵੀ ਭਾਈ ਸਾਹਿਬ, ਜੇ ਕਿਤੇ ਆਪਾਂ ਵਿਧਾਇਕੀ ਤੋਂ ਗਏ ਤਾਂ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਕਿ ਇੱਕ ਪੈਨਸ਼ਨ ਮਿਲੂਗੀ ਪਝੱਤਰ ਹਜ਼ਾਰ ਪਲੱਸ ਭੱਤੇ, ਇਹ ਕੁੱਲ ਮਿਲਾ ਕੇ ਲੱਖ ਰੁਪਈਆ ਤਾਂ ਮਿਲਦਾ ਹੈ।
ਤੇ ਘਰੇ ਆਈ ਲక్ష్ਮੀ ਕੌਣ ਮੋੜਦਾ? ਲੱਖ ਰੁਪਏ ਨੂੰ ਠੋਕਰ ਮਾਰ ਦਿਓ, ਕਿਹੜਾ ਪਹਿਲਾਂ ਐਮਐਲਏ ਬਣਿਆ ਵਾ। ਇਸ ਚੀਜ਼ਾਂ ਨੂੰ ਦੇਖਦਿਆਂ ਉਹਨੇ ਵਿਧਾਨ ਸਭਾ ਦੀ ਕਮੇਟੀ ਤੋਂ ਆਪਣਾ ਅਸਤੀਫਾ ਵਾਪਸ ਲੈ ਲਿਆ, ਵਿਧਾਨ ਸਭਾ ਤੋਂ। ਹੁਣ ਇਹਦੇ ਵਿੱਚ ਆਮ ਆਦਮੀ ਪਾਰਟੀ ਕੀ ਕਾਰਵਾਈ ਕਰਦੀ ਹੈ? ਆਮ ਆਦਮੀ ਪਾਰਟੀ ਦਾ ਤਾਂ ਉਹ ਰਿਹਾ ਨਹੀਂ ਜਦੋਂ ਉਹਨੇ ਅਸਤੀਫਾ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ। ਗਤੀਵਿਧੀਆਂ ਉਹਨੇ ਆਮ ਆਦਮੀ ਪਾਰਟੀ ਦੇ ਵਿਰੋਧ ਚ ਕੀਤੀਆਂ ਨੇ ਤੇ ਜਿਹੜੇ ਉੱਥੋਂ ਦੇ ਐਮਪੀ ਬਣੇ ਨੇ, ਐਮਪੀ ਵਾਸਤੇ ਲੜ ਰਹੇ ਨੇ, ਬਣੇ ਨਹੀਂ, ਪਹਿਲਾਂ ਐਮਪੀ ਸੀ ਸੁਸ਼ੀਲ ਰਿੰਕੂ, ਇਸ ਵੇਲੇ ਤਾਂ ਪਰਸੋਂ ਪਤਾ ਲੱਗੇਗਾ ਕਿ ਬਣਦੇ ਆ ਕਿ ਨਹੀਂ ਬਣਦੇ, ਉਦੋਂ ਤੱਕ ਹੈਗੇ ਆ।
ਹੂੰ
ਤਾਂ ਉਹਨਾਂ ਦੇ ਨਾਲ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਸੀ। ਹਾਲਾਂਕਿ ਪਤਾ ਲੱਗਿਆ ਕਿ ਉਹ ਕਿਸੇ ਵੇਲੇ ਚੋਣ ਇੱਕ ਦੂਜੇ ਦੇ ਆਹਮਣੇ ਸਾਹਮਣੇ ਵੀ ਲੜੇ ਸਨ ਸੋ ਅਜਿਹੀ ਸਥਿਤੀ ਦੇ ਵਿੱਚ ਕੀ ਸਿਸਟਮ ਬਣਦਾ, ਮੌਕਾ ਦੱਸੇਗਾ।
ਜੀ।
ਉਹਨਾਂ ਨੂੰ ਅਸਤੀਫਾ ਜਿਹੜਾ ਹੈਗਾ ਵਾਪਸ ਦਿੱਤਾ ਜਾਂਦਾ ਹੈ ਜਾਂ ਉਹਦੇ ਤੇ ਵਿਧਾਨ ਸਭਾ ਦੇ ਸਪੀਕਰ ਕੋਈ ਕਾਰਵਾਈ ਕਰਦੇ ਹੈ, ਇਹ ਅਗਲੇ ਸਮੇਂ 'ਚ ਪਤਾ ਲੱਗੇਗਾ। ਹਾਲ ਦੀ ਘੜੀ ਉਹਨੇ ਵਾਪਸ ਲੈਣ ਦੀ ਚਿੱਠੀ ਪਾਤੀ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।